ਸਤਿ ਸ੍ਰੀ ਅਕਾਲ। ਅੱਜ ਆਪਾਂ ਹੈ ਇੱਕ ਬਹੁਤ ਹੀ ਖਾਸ ਸ਼ਖਸੀਅਤ ਬਾਰੇ ਗੱਲ ਕਰਨੀ ਹੈ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ। ਉਹਨਾਂ ਦੇ ਜੀਵਨ ਤੇ ਇੱਕ, ਕੀ ਕਹਿੰਦੇ ਨੇ, ਗਹਿਰੀ ਨਜ਼ਰ ਪਾਵਾਂਗੇ।
ਹਾਂਜੀ, ਬਿਲਕੁਲ। ਸਾਡੇ ਕੋਲ ਕੋਈ ਜਾਣਕਾਰੀ ਹੈਗੀ ਆ ਉਹਨਾਂ ਦੇ ਜੀਵਨ ਸਫ਼ਰ ਬਾਰੇ, ਉਹਨਾਂ ਦੀ ਸਿੱਖਿਆਵਾਂ ਬਾਰੇ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੁੱਖ ਨੁਕਤੇ ਨੇ ਉਹ ਸਮਝ ਆ ਜਾਣ।
ਚਲੋ ਫਿਰ ਸ਼ੁਰੂ ਕਰੀਏ। ਉਹਨਾਂ ਦਾ ਜਨਮ, ਜਿਵੇਂ ਆਪਾਂ ਨੂੰ ਪਤਾ, ਦਸ ਅਗਸਤ ਉੱਨੀ ਸੌ ਸੈਂਤੀ ਨੂੰ ਹੋਇਆ ਸੀ, ਪਿੰਡ ਭਰਤਗੜ੍ਹ, ਜ਼ਿਲ੍ਹਾ ਰੂਪਨਗਰ। ਮਾਤਾ ਸ਼ਾਂਤੀ ਦੇਵੀ ਤੇ ਪਿਤਾ ਸਨ ਸਰ ਮਨਸਾ ਸਿੰਘ ਜੀ।
ਤੇ ਕਮਾਲ ਦੀ ਗੱਲ ਵੇਖੋ, ਬਚਪਨ ਤੋਂ ਹੀ ਨਾ ਉਹਨਾਂ 'ਚ ਕੁਝ ਵੱਖਰਾਪਨ ਦਿਸਦਾ ਸੀ। ਇੱਕ ਘਟਨਾ ਬਹੁਤ ਮਸ਼ਹੂਰ ਹੈ, ਉਦੋਂ ਸਿਰਫ ਢਾਈ ਸਾਲ ਦੇ ਸਨ।
ਢਾਈ ਸਾਲ?
ਹਾਂਜੀ, ਢਾਈ ਸਾਲ ਦੇ। ਤੇ ਭਰਤਗੜ੍ਹ ਦੇ ਕਿਲੇ 'ਚ ਨਾ ਸਰਦਾਰ ਸੂਰਤ ਸਿੰਘ ਦਾ ਸਿੰਘਾਸਨ ਸੀ, ਮਤਲਬ ਗੱਦੀ।
ਹੂੰ।
ਉਹ ਉਸ ਤੇ ਜਾ ਕੇ ਬੈਠ ਗਏ।
ਅੱਛਾ, ਛੋਟੀ ਉਮਰ ਹੀ।
ਬਿਲਕੁਲ। ਤੇ ਇਸ ਗੱਲ ਤੋਂ ਫਿਰ ਘਰਦਿਆਂ ਨੂੰ ਤੇ ਆਲੇ-ਦੁਆਲੇ ਦੇ ਲੋਕਾਂ ਨੂੰ ਵੀ ਮਤਲਬ ਅਹਿਸਾਸ ਜਿਹਾ ਹੋ ਗਿਆ ਕਿ ਇਹ ਕੋਈ ਆਮ ਬਾਲਕ ਨਹੀਂ।
ਹੂੰ ਫਿਰ ਅੱਗੇ ਕੀ ਹੋਇਆ? ਉਹਨਾਂ ਦਾ ਅਧਿਆਤਮਿਕ ਸਫ਼ਰ ਕਿਵੇਂ ਸ਼ੁਰੂ ਹੋਇਆ?
ਫਿਰ ਜਦੋਂ ਮਾਨਪੁਰ ਤੋਂ ਗੁਰਮਤਿ ਵਿਦਿਆਲੇ ਦਾ ਜਥਾ ਆਇਆ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਵਾਸਤੇ, ਤਾਂ ਉੱਥੇ ਸੰਤ ਮਹਿੰਦਰ ਸਿੰਘ ਧਿਆਨੂ ਮਾਜਰਾ ਵਾਲੇ ਵੀ ਸਨ।
ਹੂੰ। ਹਾਂ। ਅੱਛਾ।
ਉਹ ਵੀ ਬਾਬਾ ਜੀ ਦੀ ਛੋਟੀ ਉਮਰ 'ਚ ਹੀ ਉਹਨਾਂ ਦੀ ਸ਼ਖਸੀਅਤ ਤੋਂ ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੂੰ ਆਪਣੇ ਨਾਲ ਲੈ ਗਏ। ਕੁਝ ਟਾਈਮ ਮਾਰਵਾ ਟੰਗਰਾਲੀ 'ਚ ਵੀ ਰਹੇ।
ਤੇ ਲੋਕ ਕਹਿੰਦੇ ਨੇ ਕਿ ਉਦੋਂ ਤੋਂ ਹੀ ਉਹਨਾਂ ਦੇ ਮੂੰਹੋਂ ਨਿਕਲਿਆ ਬਚਨ ਸੱਚ ਹੁੰਦਾ ਸੀ।
ਆਹੋ, ਇਹ ਗੱਲ ਬਹੁਤ ਮਸ਼ਹੂਰ ਆ ਕਿ ਜੋ ਕਹਿ ਦਿੰਦੇ ਸੀ ਉਹ ਹੋ ਜਾਂਦਾ ਸੀ। ਤੇ ਫਿਰ ਸਰਬਚਨ ਸਿੰਘ ਦੇ ਪਰਿਵਾਰ ਸੀ, ਉਹ ਉਹਨਾਂ ਨੂੰ ਆਪਣੇ ਪਿੰਡ ਹੰਸਾਲੀ ਲੈ ਆਇਆ।
ਅੱਛਾ, ਹੰਸਾਲੀ ਇਸ ਤਰ੍ਹਾਂ ਆਏ।
ਹਾਂਜੀ, ਤੇ ਹੰਸਾਲੀ ਆ ਕੇ ਉਹਨਾਂ ਦੀ ਜ਼ਿੰਦਗੀ 'ਚ ਇੱਕ ਬਹੁਤ ਮਤਲਬ ਵੱਡਾ ਮੋੜ ਆਇਆ।
ਉਹ ਕੀ ਸੀ?
ਉਹ ਸੀ ਸੰਤ ਬਾਬਾ ਜਵਾਲਾ ਜੀ ਨਾਲ ਮੁਲਾਕਾਤ।
ਬਾਬਾ ਜਵਾਲਾ ਜੀ ਨਾਲ? ਉਹ ਕਿਵੇਂ ਹੋਈ?
ਕਹਿੰਦੇ ਨੇ ਬਾਬਾ ਜਵਾਲਾ ਜੀ ਨਾ ਕਲਕੱਤੇ ਤੋਂ ਹਜ਼ੂਰ ਸਾਹਿਬ ਜਾ ਰਹੇ ਸਨ ਤੇ ਬਾਬਾ ਅਜੀਤ ਸਿੰਘ ਜੀ ਨੇ ਉੱਥੇ ਮਤਲਬ ਅਰਦਾਸ ਕੀਤੀ ਤੇ ਉਹਨਾਂ ਦੀ ਚਲਦੀ ਗੱਡੀ ਰੁਕਵਾ ਦਿੱਤੀ।
ਹੂੰ। ਹਾਂ। ਸੱਚੀ? ਅਰਦਾਸ ਨਾਲ ਗੱਡੀ ਰੁਕ ਗਈ?
ਹਾਂਜੀ, ਕਹਿੰਦੇ ਨੇ ਇਦਾਂ ਹੀ ਹੋਇਆ। ਤੇ ਸੰਤ ਬਾਬਾ ਜਵਾਲਾ ਜੀ ਫਿਰ ਇਹ ਬਿਨਾਂ ਜੁੱਤੀਆਂ ਪਾਏ ਗੱਡੀ ਤੋਂ ਉਤਰੇ ਤੇ ਸਿੱਧਾ ਆ ਕੇ ਬਾਬਾ ਅਜੀਤ ਸਿੰਘ ਨੂੰ ਗਲਵੱਕੜੀ 'ਚ ਲੈ ਲਿਆ।
ਕਮਾਲ ਹੈ।
ਤੇ ਉਸੇ ਵੇਲੇ ਉਹਨਾਂ ਨੇ ਬਾਬਾ ਅਜੀਤ ਸਿੰਘ ਨੂੰ ਪੰਜ ਖਾਸ ਬਚਨ ਦਿੱਤੇ।
ਪੰਜ ਬਚਨ?
ਹਾਂਜੀ, ਪੰਜ ਬਚਨ। ਤੇ ਕਿਹਾ ਜਾਂਦਾ ਕਿ ਬਾਬਾ ਜੀ ਨੇ ਫਿਰ ਸਾਰੀ ਉਮਰ ਇਹਨਾਂ ਬਚਨਾਂ ਤੇ ਬਹੁਤ ਸਖਤੀ ਨਾਲ ਪਹਿਰਾ ਦਿੱਤਾ।
ਉਹ ਪੰਜ ਬਚਨ ਕੀ ਸਨ? ਇਹ ਜਾਣਨਾ ਬਹੁਤ ਜ਼ਰੂਰੀ ਲੱਗਦਾ ਹੈ।
ਬਿਲਕੁਲ, ਉਹਨਾਂ ਦਾ ਬਹੁਤ ਡੂੰਘਾ ਮਤਲਬ ਸੀ। ਵੇਖੋ, ਪਹਿਲਾ ਬਚਨ ਸੀ, ਕਿਸੇ ਦੇ ਘਰ ਬਿਨਾਂ ਬੁਲਾਏ ਨਹੀਂ ਜਾਣਾ।
ਹੂੰ।
ਦੂਜਾ, ਕਿਸੇ ਤੋਂ ਕੋਈ ਚੀਜ਼ ਮੰਗ ਕੇ ਨਹੀਂ ਲੈਣੀ।
ਠੀਕ।
ਤੀਜਾ, ਆਪ ਬਾਜ਼ਾਰੋਂ ਕਦੇ ਕੁਝ ਖਰੀਦਣਾ ਨਹੀਂ।
ਅੱਛਾ, ਇਹ ਤਾਂ ਬੜਾ ਔਖਾ ਲੱਗਦਾ ਹੈ।
ਹਾਂਜੀ। ਤੇ ਚੌਥਾ, ਜਦੋਂ ਆਰਾਮ ਕਰਨਾ, ਕਮਰੇ ਨੂੰ ਅੰਦਰੋਂ ਕੁੰਡੀ ਲਾ ਲੈਣੀ। ਤੇ ਪੰਜਵਾਂ, ਸੌਣ ਲੱਗਿਆਂ ਬਿਸਤਰੇ ਥੱਲੇ ਚੰਗੀ ਤਰ੍ਹਾਂ ਝਾਤੀ ਮਾਰ ਲੈਣੀ।
ਤੇ ਇੱਕ ਹੋਰ ਗੱਲ ਵੀ ਸੀ ਸ਼ਾਇਦ?
ਆਹੋ, ਨਾਲ ਹੀ ਇਹ ਵੀ ਹਦਾਇਤ ਸੀ ਕਿ ਕੋਈ ਕਰਾਮਾਤ, ਕੋਈ ਕਰਤੱਵ ਨਹੀਂ ਦਿਖਾਣਾ।
ਵਾਹ, ਇਹ ਬਚਨ ਤਾਂ ਮਤਲਬ ਸਿਰਫ ਨਿਯਮ ਨਹੀਂ, ਇਹ ਤਾਂ ਪੂਰੀ ਜੀਵਨ ਜਾਂਚ ਦੱਸਦੇ ਨੇ।
ਤੁਸੀਂ ਬਿਲਕੁਲ ਸਹੀ ਸਮਝਿਆ।
ਇਹ ਅਸਲ 'ਚ ਸੰਜਮ, ਸਵੈ ਮਾਣ, ਦੁਨਿਆਵੀ ਚੀਜ਼ਾਂ ਤੋਂ ਕੀ ਕਹਿੰਦੇ ਨੇ ਨਿਰਲੇਪ ਰਹਿਣਾ, ਨਿਜਤਾ ਦੀ ਕਦਰ ਕਰਨੀ ਤੇ ਹੰਕਾਰ ਤੋਂ ਬਚਣਾ, ਇਹ ਸਭ ਸਿਖਾਉਂਦੇ ਸੀ।
ਖਾਸ ਕਰਕੇ ਉਹ ਜਿਹੜੇ ਬਚਨ ਨੇ, ਕੁਝ ਨਾ ਮੰਗਣਾ ਤੇ ਖੁਦ ਨਾ ਖਰੀਦਣਾ।
ਹਾਂਜੀ, ਇਹ ਤਾਂ ਸਿੱਧਾ ਸਿੱਧਾ ਦੁਨਿਆਵੀ ਇੱਛਾਵਾਂ ਤੇ ਕਾਬੂ ਪਾਉਣ ਦਾ ਤਰੀਕਾ ਸੀ। ਤੇ ਕਰਾਮਾਤ ਨਾ ਦਿਖਾਉਣ ਵਾਲਾ ਬਚਨ ਉਹ ਸੀ ਕਿ ਅਧਿਆਤਮਿਕ ਸ਼ਕਤੀ ਦੀ ਨੁਮਾਇਸ਼ ਨਹੀਂ ਕਰਨੀ।
ਬਿਲਕੁਲ। ਫਿਰ ਹੰਸਾਲੀ ਵਿੱਚ ਉਹਨਾਂ ਦਾ ਜੀਵਨ ਇਹਨਾਂ ਬਚਨਾਂ ਦੀ ਰੋਸ਼ਨੀ ਵਿੱਚ ਕਿਵੇਂ ਚੱਲਿਆ?
ਪਹਿਲਾਂ ਤਾਂ ਉਹ ਕੁਝ ਸਮਾਂ, ਜਿਵੇਂ ਦੱਸਿਆ, ਸਰਦਾਰ ਬਚਨ ਸਿੰਘ ਤੇ ਸਰਦਾਰ ਬਖਸ਼ੀਸ਼ ਸਿੰਘ ਦੇ ਪਰਿਵਾਰਾਂ ਕੋਲ ਰਹੇ। ਫਿਰ ਸਰਦਾਰ ਅਮਰ ਸਿੰਘ ਦੇ ਘਰ ਵੀ ਰਹੇ। ਬਾਅਦ 'ਚ ਇੱਕ ਸ਼ਰਧਾਲੂ ਸਨ ਭੋਲਾ ਸਿੰਘ, ਉਹਨਾਂ ਨੇ ਜ਼ਮੀਨ ਦਾਨ ਦਿੱਤੀ ਜਿੱਥੇ ਫਿਰ ਬਾਬਾ ਜੀ ਦਾ ਆਪਣਾ ਕਮਰਾ ਬਣਿਆ।
ਅੱਛਾ, ਤੇ ਲੰਗਰ ਪਾਣੀ ਦਾ ਪ੍ਰਬੰਧ ਕਿਵੇਂ ਹੁੰਦਾ ਸੀ? ਕਿਉਂਕਿ ਉਹਨਾਂ ਨੇ ਆਪ ਤਾਂ ਕੁਝ ਖਰੀਦਣਾ ਨਹੀਂ ਸੀ।
ਹਾਂਜੀ, ਇਹੀ ਤਾਂ ਗੱਲ ਹੈ। ਪਿੰਡ ਹੰਸਾਲੀ ਤੇ ਨਾਲ ਲੱਗਦੇ ਪਿੰਡ ਖੇੜਾ ਤੋਂ, ਦੋਵਾਂ ਪਿੰਡਾਂ ਦੀ ਸੰਗਤ ਉਹਨਾਂ ਲਈ ਲੰਗਰ ਲੈ ਕੇ ਆਉਂਦੀ ਸੀ।
ਮਤਲਬ ਲੋਕਾਂ ਦੀ ਸ਼ਰਧਾ ਬਹੁਤ ਸੀ।
ਬਹੁਤ ਜ਼ਿਆਦਾ। ਤੇ ਉਹਨਾਂ ਦੀ ਸ਼ਰਧਾ ਵੀ ਸੀ ਤੇ ਬਾਬਾ ਜੀ ਦੇ ਬਚਨਾਂ ਦੀ ਪਾਲਣਾ ਦਾ ਸਬੂਤ ਵੀ।
ਤੇ ਫਿਰ ਅੰਤਿਮ ਸਮਾਂ, ਉਹ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਜੋਤੀ ਜੋਤ ਸਮਾ ਗਏ।
ਹਾਂਜੀ, ਸਰੀਰਕ ਤੌਰ ਤੇ ਇਸ ਦੁਨੀਆ ਤੋਂ ਚਲੇ ਗਏ।
ਤੇ ਚਾਰ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਦੀ ਦੇਹ ਨੂੰ ਗੁਰਦੁਆਰਾ ਭਿਬੌਰ ਸਾਹਿਬ ਕੋਲ ਸਤਲੁਜ ਦਰਿਆ ਵਿੱਚ ਜਲ ਪ੍ਰਵਾਹ ਕੀਤਾ ਗਿਆ।
ਜੀ।
ਤਾਂ ਫਿਰ ਇਹ ਸਾਰੀਆਂ ਘਟਨਾਵਾਂ, ਉਹਨਾਂ ਦੇ ਬਚਪਨ ਦੀਆਂ ਗੱਲਾਂ, ਉਹ ਪੰਜ ਬਚਨ, ਉਹਨਾਂ ਦਾ ਜੀਵਨ, ਇਸ ਸਭ ਦਾ ਹੈ ਮੁੱਖ ਸਾਰ ਕੀ ਕੱਢੀਏ ਆਪਾਂ?
ਵੇਖੋ, ਉਹਨਾਂ ਦਾ ਜੀਵਨ ਨਾ ਇੱਕ ਇਹੋ ਜਿਹੇ ਸੰਤ ਦਾ ਪ੍ਰਤੀਕ ਆ ਜਿਨ੍ਹਾਂ ਨੇ ਬਚਪਨ ਤੋਂ ਹੀ ਅਲੌਕਿਕਤਾ ਦਿਖਾਈ। ਪਰ ਸਭ ਤੋਂ ਵੱਡੀ ਗੱਲ ਮੇਰੇ ਖਿਆਲ 'ਚ ਇਹ ਆ ਕਿ ਉਹਨਾਂ ਨੇ ਗੁਰੂਆਂ ਦੇ, ਮਹਾਂਪੁਰਖਾਂ ਦੇ ਬਚਨਾਂ ਨੂੰ ਅੱਖਰ-ਅੱਖਰ ਮੰਨਿਆ, ਸਿਰ ਤੇ ਰੱਖਿਆ।
ਬਿਲਕੁਲ।
ਉਹਨਾਂ ਦੀ ਪੂਰੀ ਜ਼ਿੰਦਗੀ ਤੁਸੀਂ ਦੇਖੋ, ਅਨੁਸ਼ਾਸਨ, ਸਾਦਗੀ, ਨਿਮਰਤਾ ਤੇ ਬਚਨਾਂ ਪ੍ਰਤੀ ਦ੍ਰਿੜਤਾ ਦਾ ਇੱਕ ਜਿਉਂਦਾ ਜਾਗਦਾ ਸਬਕ ਆ।
ਇਹ ਸਿਖਾਉਂਦੀ ਹੈ ਕਿ ਅਸਲੀ ਅਧਿਆਤਮਿਕਤਾ ਦਿਖਾਵੇ 'ਚ ਨਹੀਂ,
ਸਗੋਂ ਅੰਦਰੂਨੀ ਸੰਜਮ 'ਚ ਹੈ।
ਹਾਂਜੀ, ਤੇ ਆਪਣੇ ਸਿਧਾਂਤਾਂ ਤੇ ਪੱਕੇ ਰਹਿਣਾ ਚਾਹੀਦਾ।
ਬਹੁਤ ਖੂਬ, ਸੱਚੀ ਇਹ ਵਿਚਾਰ ਬਹੁਤ ਗਹਿਰੇ ਨੇ। ਬਿਲਕੁਲ। ਤੇ ਜੇ ਆਪਾਂ ਇਸ ਨੂੰ ਮਤਲਬ ਅੱਜ ਦੇ ਜ਼ਮਾਨੇ ਨਾਲ ਜੋੜ ਕੇ ਵੇਖੀਏ, ਤਾਂ ਇੱਕ ਸਵਾਲ ਜਿਹਾ ਉੱਠਦਾ ਮਨ 'ਚ, ਅੱਜ ਦਾ ਯੁੱਗ ਜਿੱਥੇ ਹਰ ਪਾਸੇ ਖਪਤਵਾਦ ਆ, ਚੀਜ਼ਾਂ ਇਕੱਠੀਆਂ ਕਰਨ ਦੀ ਦੌੜ ਆ, ਦਿਖਾਵਾ ਬਹੁਤ ਆ, ਉੱਥੇ ਉਹਨਾਂ ਪੰਜ ਬਚਨਾਂ ਦੀ ਕੀ ਅਹਿਮੀਅਤ ਹੋ ਸਕਦੀ ਆ?
ਹਾਂ, ਇਹ ਜ਼ਰੂਰੀ ਹੈ। ਖਾਸ ਤੌਰ ਤੇ ਜਿਵੇਂ ਤੁਸੀਂ ਪਹਿਲਾਂ ਕਿਹਾ, ਬਿਨਾਂ ਮੰਗੇ ਕੁਝ ਨਾ ਲੈਣਾ ਜਾਂ ਖੁਦ ਬਾਜ਼ਾਰੋਂ ਕੁਝ ਨਾ ਖਰੀਦਣਾ।
ਹਾਂਜੀ, ਇਹੀ ਗੱਲ। ਇਹ ਅੱਜ ਸਾਨੂੰ ਆਪਣੀਆਂ ਜਿਹੜੀਆਂ ਬੇਅੰਤ ਇੱਛਾਵਾਂ ਨੇ ਤੇ ਬਾਹਰੀ ਚੀਜ਼ਾਂ ਤੇ ਜਿਹੜੀ ਸਾਡੀ ਨਿਰਭਰਤਾ ਵੱਧਦੀ ਜਾ ਰਹੀ ਆ, ਉਸ ਬਾਰੇ ਕੀ ਸੋਚਣ ਲਈ ਮਜਬੂਰ ਕਰਦਾ ਹੈ? ਇਹ ਕਿੱਧਰ ਨੂੰ ਇਸ਼ਾਰਾ ਕਰਦਾ ਹੈ?
ਵਾਕਈ ਇਹ ਸਵਾਲ ਸੋਚਣ ਵਾਲਾ ਹੈ ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਝਾਤ ਮਾਰਨ ਲਈ ਪ੍ਰੇਰਿਤ ਕਰਦਾ ਹੈ। ਅੱਜ ਦੀ ਇਸ ਵਧੀਆ ਗੱਲਬਾਤ ਲਈ ਬਹੁਤ-ਬਹੁਤ ਸ਼ੁਕਰੀਆ।